ਵੋਕੈਬਲਰੀ ਵਧਾਉਣ ਦੀ। ਤੁਹਾਡੇ ਆਲੇ ਦੁਆਲੇ ਇੰਨਾ ਗਿਆਨ ਦਾ ਖਜ਼ਾਨਾ ਪਿਆ ਹੈ, ਪਰ ਅਸੀਂ ਕਦੀ ਧਿਆਨ ਨਹੀਂ ਦਿੰਦੇ। ਤੁਹਾਡੇ ਇੱਥੇ ਪਿੰਡ ਹੋਣਗੇ ਬੜੇ ਜਿਨ੍ਹਾਂ ਦੇ ਨਾਂ ਦੇ ਅੱਗੇ ਖੁਰਦ ਜਾਂ ਕਲਾਂ ਲੱਗਾ ਹੁੰਦਾ। ਪੰਜੋਰੀ, ਪੰਜੋਲੀ ਖੁਰਦ, ਪੰਜੋਲੀ ਕਲਾਂ, ਪਟਨੂਰਾ ਖੁਰਦ, ਪਟਨੂਰਾ ਕਲਾਂ, ਸੁਣੇ ਨੇ? ਕੋਈ ਹੈ ਇਹੋ ਜਿਹੇ ਪਿੰਡ ਵਿੱਚ? ਕੋਈ ਇਹੋ ਜਿਹੇ ਪਿੰਡਾਂ ਤੋਂ ਆਉਂਦਾ? ਦੱਸੋ ਜੀ।
ਖੇੜਾ ਕਲਾਂ।
ਖੇੜਾ ਕਲਾਂ। ਉੱਥੇ ਖੇੜਾ ਖੁਰਦ ਵੀ ਹੈਗਾ?
ਹਾਂਜੀ। ਨਹੀਂ।
ਖੇੜਾ ਖੇੜਾ ਖੁਰਦ ਨਹੀਂ ਹੈਗਾ?
ਨਹੀਂ, ਖੇੜਾ ਕਲਾਂ।
ਖੇੜਾ ਕਲਾਂ ਹੀ ਹੈਗਾ। ਤੁਸੀਂ ਦੱਸੋ ਬੇਟਾ।
ਸਰ, ਸਰਹਾਲਾ ਖੁਰਦ ਤੇ ਸਰਹਾਲਾ ਕਲਾਂ।
ਉੱਥੇ ਹੈਗੇ ਤੁਹਾਡੇ?
ਹਾਂਜੀ, ਹੈਗਾ।
ਵੈਰੀ ਗੁੱਡ। ਚਲੋ ਇਹ ਗੱਲ ਪੱਕੀ ਹੋਈ, ਸਰਹਾਲਾ ਖੁਰਦ, ਸਰਹਾਲਾ ਕਲਾਂ। ਹੁਣ ਕੋਈ ਦੱਸੇਗਾ ਕਿ ਇਹ ਖੁਰਦ ਤੇ ਕਲਾਂ ਕੀ ਹੁੰਦਾ ਹੈ? ਪਤਾ ਤੁਹਾਨੂੰ? ਵੈਰੀ ਗੁੱਡ, ਬਹੁਤ ਵਧੀਆ।
ਸਰ, ਖੁਰਦ ਦਾ ਮਤਲਬ ਹੁੰਦਾ ਹੈ ਛੋਟਾ ਤੇ ਕਲਾਂ ਦਾ ਮਤਲਬ ਹੁੰਦਾ ਹੈ ਵੱਡਾ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਨਹੀਂ ਪਤਾ ਜੀ? ਓਕੇ, ਚਲੋ ਹੁਣ ਦੇਖੋ ਇਹ ਬੱਚਿਓ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਮੈਂ ਸੱਚੀ ਗੱਲ ਦੱਸ ਰਿਹਾ ਕਿ ਇਹ ਪਹਿਲਾ ਕਾਲਜ ਹੈ, ਮੈਂ ਬੜੇ ਸਕੂਲਾਂ 'ਚ ਜਾਂਦਾ, ਕਾਲਜਾਂ 'ਚ ਜਾਂਦਾ, ਜਿੱਥੇ ਉਹ ਬੇਟੀ ਨੇ ਮੈਨੂੰ ਕਿਹਾ ਕਿ ਇਹ ਸਾਰੇ ਸ਼ਬਦ ਠੀਕ ਨੇ। ਇਹ ਪਹਿਲੀ ਵਾਰ ਹੋਇਆ। ਤੇ ਦੂਜੀ ਗੱਲ ਹੈ, ਬੇਟੀ ਨੇ ਜਵਾਬ ਦਿੱਤਾ ਹੈ ਕਿ ਕਲਾਂ ਦਾ ਮਤਲਬ ਵੱਡਾ ਤੇ ਖੁਰਦ ਦਾ ਮਤਲਬ ਛੋਟਾ। ਸੋ ਆਪਣੇ ਆਪ ਲਈ ਇੱਕ ਜੈਕਾਰਾ, ਬੋਲੇ ਸੋ ਨਿਹਾਲ। ਸੋ ਸਲਾਮ ਹੈ ਇਹ ਬੱਚਿਆਂ ਨੂੰ ਤੇ ਇਹ ਬੱਚਿਆਂ ਨੂੰ ਪੜ੍ਹਾਉਣ ਵਾਲੇ ਟੀਚਰਾਂ ਨੂੰ ਵੀ, ਬਹੁਤ ਵਧੀਆ। ਹੁਣ ਬੱਚਿਓ, ਇਹ ਗੱਲ ਕਿੱਥੋਂ ਤੁਰੀ? ਮੈਂ ਤੇ ਦਿੱਲੀ ਦਾ ਰਹਿਣ ਵਾਲਾ ਤੇ ਆਪਣੇ ਪਿੰਡ ਛੁੱਟੀਆਂ ਕੱਟਣ ਆਉਂਦਾ ਹੁੰਦਾ ਸੀ, ਉੱਥੇ ਖੁਰਦ ਕਲਾਂ ਕਦੀ ਨਹੀਂ ਦੇਖੇ ਸੀਗੇ। ਗੁਰਮਤਿ ਦੇ ਕੈਂਪਾਂ ਤੇ ਗਏ, ਇੱਕ ਜਗ੍ਹਾ ਇੱਦਾਂ ਪਤਾ ਲੱਗਾ ਖੁਰਦ ਤੇ ਕਲਾਂ ਹੈ। ਮੈਂ ਬੜੇ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਇਹ ਖੁਰਦ ਤੇ ਕਲਾਂ ਕੀ ਹੁੰਦਾ? ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਕਹਿੰਦੇ ਪਤਾ ਨਹੀਂ, ਬਸ ਇੱਦਾਂ ਹੀ ਖੁਰਦ ਹੈਗਾ, ਇਹ ਕਲਾਂ ਹੈਗਾ। ਮੈਂ ਕਿਹਾ ਇੱਦਾਂ ਤਾਂ ਨਹੀਂ ਹੋ ਸਕਦਾ, ਕੋਈ ਮਤਲਬ ਜ਼ਰੂਰ ਹੋਏਗਾ, ਕਿਉਂਕਿ ਮੇਰੇ ਵਿੱਚ ਨਾ ਕੀੜਾ ਸੀਗਾ। ਤਿੰਨ ਕੀੜੇ, ਤਿੰਨ ਕੀੜੇ ਤੁਸੀਂ ਆਪਣੇ ਅੰਦਰ ਪੈਦਾ ਕਰਨੇ ਨੇ। ਉਹ ਕਿਹੜੇ ਕੀੜੇ ਨੇ? ਕੱਕੇ ਤੋਂ ਕੀੜਾ ਤੇ ਕੱਕੇ ਤੋਂ ਕੀ, ਕਿਉਂ ਤੇ ਕਿਵੇਂ। ਇਹ ਕੀੜੇ ਪ੍ਰਫੁੱਲਿਤ ਕਰਕੇ ਰੱਖੋ ਤੇ ਚੈਨ ਦੇ ਨਾਲ ਨਾ ਬੈਠੋ ਜੇ ਅੱਗੇ ਵਧਣਾ ਚਾਹੁੰਦੇ ਹੋ। ਇਹ ਮੇਰੇ 'ਚ ਕੀੜਾ ਸੀਗਾ, ਮੈਨੂੰ ਚੈਨ ਨਹੀਂ ਆਇਆ। ਮੈਂ ਕਿਹਾ ਮੈਂ ਤੇ ਪਤਾ ਲਗਾ ਕੇ ਛੱਡਣਾ ਵੀ ਖੁਰਦ ਤੇ ਕਲਾਂ ਕੀ ਹੁੰਦਾ। ਮੈਂ ਫਿਰ ਮਹਾਨ ਕੋਸ਼ ਖੋਲ੍ਹਿਆ। ਮਹਾਨ ਕੋਸ਼ ਪਤਾ ਕੀ ਹੈ?
ਕਿਸੇ ਬੱਚੇ ਨੂੰ ਪਤਾ ਮਹਾਨ ਕੋਸ਼?
ਮਹਾਨ ਕੋਸ਼ ਦਾ ਪਤਾ? ਮਹਾਨ ਕੋਸ਼ ਬੱਚਿਓ ਇੰਨਾ ਮੋਟਾ ਗ੍ਰੰਥ ਹੈਗਾ, ਸ਼ਬਦ ਕੋਸ਼। ਕਿਹਨੇ ਲਿਖਿਆ ਸੀ ਪਤਾ ਹੈ? ਨਹੀਂ ਪਤਾ? ਹਾਂ, ਇਹ ਤੇ ਬੜੀ ਮਾੜੀ ਗੱਲ ਹੈ, ਪਤਾ ਹੋਣਾ ਚਾਹੀਦਾ। ਭਾਈ ਕਾਹਨ ਸਿੰਘ ਨਾਭਾ, ਲਾਇਬ੍ਰੇਰੀ 'ਚ ਦੇਖਿਓ ਹੋਏਗਾ ਤੁਹਾਡੀ ਜ਼ਰੂਰ। ਭਾਈ ਕਾਹਨ ਸਿੰਘ ਜੀ ਨਾਭਾ ਨੇ ਅੱਜ ਤੋਂ ਸੌ ਵਰ੍ਹੇ ਤੋਂ ਪਹਿਲਾਂ ਲਿਖਿਆ ਸੀਗਾ ਡਿਕਸ਼ਨਰੀ ਪੂਰੀ, ਪੰਜਾਬ ਨਾਲ ਲਹਿੰਦੇ ਪੰਜਾਬ, ਚੜ੍ਹਦਾ ਪੰਜਾਬ, ਸਿੱਖ ਇਤਿਹਾਸ, ਮਿਥਿਹਾਸ। ਮੈਂ ਕਹਿੰਦਾ ਕੋਈ ਵੀ ਗੱਲ, ਕੋਈ ਜੜੀ ਬੂਟੀ ਬਾਰੇ ਕੋਈ ਗਿਆਨ ਹਾਸਿਲ ਕਰਨਾ ਹੈ, ਜਾਣਕਾਰੀ ਲੈਣੀ ਹੈ, ਉੱਧਰੋਂ ਤੁਹਾਨੂੰ ਮਿਲ ਜਾਏਗਾ।
ਮੈਂ ਫਿਰ ਉੱਥੇ ਖੋਲ੍ਹਿਆ ਖੁਰਦ, ਪਤਾ ਲੱਗ ਗਿਆ ਛੋਟਾ, ਕਲਾਂ ਮਤਲਬ ਵੱਡਾ। ਫਿਰ ਤੁਹਾਨੂੰ ਪਤਾ ਬੱਚਿਓ ਗਾਂਹ ਤੋਂ ਗਾਂਹ ਕਿੱਦਾਂ ਤੁਰੀਦਾ, ਇੱਕ ਸ਼ਬਦ ਤੋਂ ਅਗਲਾ ਸ਼ਬਦ, ਦੂਜੇ ਸ਼ਬਦ ਤੋਂ ਤੀਜਾ ਸ਼ਬਦ, ਚੌਥੇ ਸ਼ਬਦ ਤੋਂ ਪੰਜਵਾਂ ਸ਼ਬਦ, ਤੇ ਖਜ਼ਾਨਾ ਵੱਧਦਾ ਜਾਂਦਾ। ਜਦੋਂ ਖੁਰਦ ਤੇ ਕਲਾਂ ਪੜ੍ਹਿਆ ਤੇ ਮੇਰੇ ਦਿਮਾਗ 'ਚ ਇੱਕ ਸ਼ਬਦ ਆ ਗਿਆ, ਖੁਰਦਬੀਨ।
ਖੁਰਦਬੀਨ, ਅੱਛਾ।
ਪਤਾ ਕੀ ਹੁੰਦਾ ਖੁਰਦਬੀਨ? ਸੁਣਿਆ ਕਦੀ?
ਨਹੀਂ ਪਤਾ।
ਮੈਂ ਦਿੱਲੀ ਦਾ, ਤੁਸੀਂ ਪੰਜਾਬ ਦੇ, ਹੱਦ ਹੋ ਗਈ ਯਾਰ। ਲਿਖੋ ਸ਼ਾਬਾਸ਼, ਮਾਈਕਰੋਸਕੋਪ,
ਮਾਈਕ੍ਰੋਸਕੋਪ, ਖੁਰਦਬੀਨ।
ਖੁਰਦਬੀਨ, ਛੋਟੇ ਨੂੰ ਦੇਖਣ ਵਾਲਾ। ਖੁਰਦਬੀਨ ਛੋਟਾ ਹੁੰਦਾ ਨਾ, ਹੁਣ ਪਤਾ ਲੱਗ ਗਿਆ, ਮੈਂ ਅੰਦਾਜ਼ੇ ਲਗਾ ਲਿਆ, ਛੋਟੀ ਵਸਤੂ ਨੂੰ ਦੇਖਣ ਵਾਲਾ ਮਾਈਕਰੋਸਕੋਪ।
ਬੀਨ ਮਤਲਬ ਵੱਡਾ।
ਫਿਰ ਜਿਹੜੇ ਬੀਨ ਦਾ ਆਇਆ, ਫਿਰ ਆ ਗਿਆ ਦੂਰਬੀਨ। ਉਹ ਜਿੱਦਾਂ ਹੀ ਮੇਰੇ ਦਿਮਾਗ 'ਚ ਖੁਰਦਬੀਨ ਆਇਆ, ਮੈਂ ਕਿਹਾ ਦੂਰਬੀਨ, ਦੂਰਬੀਨ ਮੈਨੇ ਦੂਰ ਦੇਖਣ ਵਾਲਾ।
ਅੱਛਾ। ਅੱਛਾ, ਬੀਨ ਦਾ ਮਤਲਬ ਬੀਨਾ।
ਮੈਂ ਆਂਦਾ ਆ ਰਿਹਾ, ਮੈਂ ਆ ਰਿਹਾ ਆ ਰਿਹਾ ਉਸ ਪਾਸੇ, ਦੂਰਬੀਨ। ਫਿਰ ਆ ਗਿਆ ਮੈਨੂੰ ਯਾਦ ਤਮਾਸ਼ਬੀਨ। ਤਮਾਸ਼ਬੀਨ ਤਮਾਸ਼ਾ ਦੇਖਣ ਵਾਲਾ। ਮੰਨ ਲਓ ਕੋਈ ਬੰਦਾ ਕਿਤੇ ਦੋ ਲੜਦੇ ਸੀ, ਸੱਟਾਂ ਲੱਗ ਗਈਆਂ, ਤੇ ਬੰਦਾ ਕਹਿੰਦਾ ਨਹੀਂ ਤੂੰ ਤਮਾਸ਼ਬੀਨ ਬੜਾ ਤਮਾਸ਼ਬੀਨ ਬਣਿਆ ਦੇਖਦਾ ਰਿਹਾ, ਤੂੰ ਛੜਾਇਆ ਕਿਉਂ ਨਹੀਂ? ਸੋ ਤਮਾਸ਼ਬੀਨ ਕੀ ਹੈ? ਤਮਾਸ਼ਾ ਦੇਖਣ ਵਾਲਾ। ਹੁਣ ਦੇਖੋ ਬੱਚਿਓ, ਮੈਂ ਇਹ ਤੁਹਾਨੂੰ ਆਪਣੀ ਜੋ ਜ਼ਿੰਦਗੀ 'ਚ ਹੋਇਆ ਮੈਂ ਤੁਹਾਨੂੰ ਉਹ ਤਜਰਬੇ ਸਾਂਝੇ ਕਰ ਰਿਹਾ। ਜੇ ਤੁਹਾਡੇ ਮਨ 'ਚ ਦੇਖੋ, ਜੇ ਇਹ ਤੁਹਾਨੂੰ ਨਸ਼ਾ ਹੋ ਗਿਆ ਤੇ ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ, ਸਾਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਏਗੀ ਸੋਸ਼ਲ ਮੀਡੀਆ 'ਤੇ ਟਾਈਮ ਖਰਾਬ ਨਾ ਕਰੋ, ਫੋਨ ਨਾ ਦੇਖੋ। ਮੇਰਾ ਫੋਨ ਇੱਥੇ ਪਿਆ ਰਹਿੰਦਾ, ਮੈਂ ਨਹੀਂ ਮੈਂ ਹੱਥ 'ਚ ਨਹੀਂ ਫੜਦਾ ਫੋਨ ਕਦੀ, ਨਾ ਮੈਨੂੰ ਕਾਲਾਂ ਆਉਂਦੀਆਂ, ਨਾ ਮੈਂ ਕਿਸੇ ਨੂੰ ਕਰਦਾ। ਮੇਰਾ ਸਾਰਾ ਕੰਮ ਟਾਈਮ ਸਟੱਡੀ ਵਿੱਚ ਹੀ ਲੱਗਦਾ, ਪੜ੍ਹਾਈ ਕਰਨ ਵਿੱਚ, ਕਿਤਾਬਾਂ ਪੜ੍ਹਨ ਵਿੱਚ, ਸੁਡੋਕੂ ਕਰਨ ਵਿੱਚ ਜਾਂ ਕੋਈ ਹੋਰ ਪਜ਼ਲਸ ਕਰਨ ਵਿੱਚ, ਮੈਂ ਉਹ 'ਚ ਹੀ ਲਗਾਉਂਦਾ ਟਾਈਮ, ਕਿਉਂ ਮੈਨੂੰ ਪਤਾ ਹੈ ਕਿ ਇਹਦੇ ਨਾਲ ਦਿਮਾਗ ਤੇਜ਼ ਹੁੰਦਾ ਹੈ, ਯਾਦਦਾਸ਼ਤ ਵਧੀਆ ਰਹਿੰਦੀ ਹੈ, ਢਲਦੀ ਉਮਰ 'ਚ ਵੀ ਬੰਦਾ ਜਵਾਨ ਰਹਿੰਦਾ। ਨਹੀਂ ਤੇ ਬੰਦੇ ਭੁੱਲਣ ਦੀਆਂ ਭੁੱਲਣ ਦੇ ਰੋਗ ਲੱਗ ਜਾਂਦੇ ਨੇ, ਯਾਦਦਾਸ਼ਤ ਵੀਕ ਹੋ ਜਾਂਦੀ। ਕਿਉਂ? ਜਿੱਦਾਂ ਪੱਠੇ ਕਮਜ਼ੋਰ ਹੁੰਦੇ ਨੇ, ਇੱਦਾਂ ਹੀ ਦਿਮਾਗ ਵੀ ਕਮਜ਼ੋਰ ਹੁੰਦਾ ਹੈ। ਜਿਵੇਂ ਸਰੀਰ ਤੁਰਦਾ ਫਿਰਦਾ ਤੰਦਰੁਸਤ ਰਹੇਗਾ, ਇਸੀ ਤਰ੍ਹਾਂ ਜਿਹੜੇ ਮਨੁੱਖ ਕਿਤਾਬਾਂ ਪੜ੍ਹਦੇ ਰਹਿਣਗੇ, ਸਿੱਖਦੇ ਰਹਿਣਗੇ, ਉਹ ਦਿਮਾਗੀ ਤੌਰ 'ਤੇ ਵੀ ਚੁਸਤ ਫੁਰਤ ਰਹਿਣਗੇ। ਇਹ ਨਸ਼ਾ ਹੈ, ਮੈਂ ਤੁਹਾਨੂੰ ਦੱਸ ਰਿਹਾ, ਫੋਨ ਵਗੈਰਾ ਮੈਂ ਵਰਤਣਾ ਫੋਨ, ਪਰ ਬਹੁਤ ਘੱਟ, ਬਹੁਤ ਘੱਟ। ਇਹ 'ਚ ਕੋਈ ਵਡਿਆਈ ਨਹੀਂ ਹੈਗੀ। ਤੁਸੀਂ ਆਪਣੇ ਆਪ ਨੂੰ ਪੁੱਛ ਕੇ ਦੇਖ ਲਵੋ ਕਿ ਹਾਲੇ ਤੱਕ ਤੁਸੀਂ ਫੋਨ ਤੋਂ ਕੀ ਖੱਟਿਆ।
ਦਿੱਲੀ ਵਰਗੇ ਸ਼ਹਿਰ 'ਚ ਤੇ ਸਪਾਈਨਲ ਕੋਰਡ ਦੇ, ਨੈਕ ਦੇ ਸਪੈਸ਼ਲ ਹਸਪਤਾਲ ਖੁੱਲ੍ਹ ਗਏ ਨੇ। ਉਹ 'ਚ ਸਾਰੇ ਰੋਗੀ ਕਿਹੜੇ ਨੇ? ਜਿਹੜੇ ਘੰਟਿਆਂ ਬੱਧੀ ਫੋਨ ਵਰਤ ਵਰਤ ਕੇ ਉਹਨਾਂ ਦੀ ਧੌਣ ਮੁੜ ਗਈ ਹੈ, ਸਪਾਈਨਲ ਕੋਰਡ, ਰੀੜ੍ਹ ਦੀ ਹੱਡੀ ਡੈਮੇਜ ਹੋ ਗਈ ਹੈ ਬੈਠੇ ਬੈਠੇ। ਸੋ ਆਪਣੇ ਭਵਿੱਖ ਦੀ ਖਾਤਰ ਮੈਂ ਕੋਈ ਉਪਦੇਸ਼ ਨਹੀਂ ਦੇਣਾ ਚਾਹੁੰਦਾ। ਉਹੀ ਗੱਲ ਹੈ, ਕੁਝ ਸੁਣ ਕੇ ਸਿੱਖਦੇ ਨੇ, ਕੁਝ ਪੜ੍ਹ ਕੇ ਸਿੱਖਦੇ ਨੇ, ਕੁਝ ਨੰਗੀਆਂ ਤਾਰਾਂ ਨੂੰ ਹੱਥ ਪਾ ਕੇ ਸਿੱਖਦੇ ਨੇ। ਪਰ ਇਹ ਉਮਰ ਤੁਹਾਡੀ ਦੌੜਨ ਭੱਜਣ ਦੀ, ਕੰਮ ਕਰਨ ਦੀ, ਸਕਿੱਲਸ ਹਾਸਿਲ ਕਰਨ ਦੀ, ਕੁਕਿੰਗ ਸਿੱਖਣ ਦੀ, ਗੰਢ ਧੁੱਪ ਸਿੱਖਣ ਦੀ, ਸਾਰੇ ਕੰਮ ਕਰਕੇ ਆਪਣੀ ਸਕਿੱਲਸ ਨੂੰ ਐਕਵਾਇਰ ਕਰਨ ਦੀ ਹੈ। ਇਹ ਸਕਿੱਲਸ ਤੁਹਾਡੇ ਅੱਗੇ ਕੰਮ ਆਉਣਗੀਆਂ। ਆਪਣੇ ਸਰੀਰ ਨੂੰ ਮਜ਼ਬੂਤ ਕਰਨ ਦੀ ਹੈ, ਹੱਡੀਆਂ ਨੂੰ ਮਜ਼ਬੂਤ ਕਰਨ ਦੀ ਹੈ। ਦੌੜਾਂ ਲਾਓ, ਖੇਡੋ, ਡੰਡ ਕੱਢੋ, ਸਾਈਕਲ ਚਲਾਓ, ਇਹ ਕੰਮ ਹੁੰਦੇ ਰਹਿਣਗੇ। ਆਪਣਾ ਸੱਤਿਆਨਾਸ਼ ਨਾ ਕਰੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਬਸ, ਠੀਕ ਹੈ। ਜਦੋਂ ਤੁਸੀਂ ਇਹ ਮੈਂ ਦੇਖਿਆ ਬੀਨ, ਤੇ ਮੈਂ ਕਿਹਾ ਇੱਥੇ ਹੀ ਪੈਟਰਨ ਬਣਦਾ ਪਿਆ, ਪੈਟਰਨ ਕਿਹੜਾ ਬਣਦਾ ਪਿਆ? ਮੈਂ ਆਈਡੀਆ ਲਗਾ ਲਿਆ। ਹੁਣ ਦੇਖੋ, ਦਿਮਾਗ ਵਰਤਣਾ ਆਪਣਾ ਵੀ ਖੁਰਦਬੀਨ ਦੇਖਣ ਵਾਲਾ, ਦੂਰਬੀਨ ਦੂਰ ਦੇਖਣ ਵਾਲਾ, ਤਮਾਸ਼ਬੀਨ ਦੇਖਣ ਵਾਲਾ। ਸੋ ਮੈਂ ਆਈਡੀਆ ਲਗਾ ਲਿਆ ਕਿ ਬੀਨ ਦਾ ਮਤਲਬ ਦੇਖਣ ਵਾਲਾ, ਕੁਝ ਦੇਖਣ ਨਾ ਹੋਏਗਾ। ਤੇ ਫਿਰ ਮੈਂ ਜਿਹੜੇ ਮਹਾਨ ਕੋਸ਼ ਖੋਲ੍ਹਿਆ ਤੇ ਪਤਾ ਲੱਗਿਆ ਬਿਨਾਈ, ਬਿਨਾਈ ਦਾ ਮਤਲਬ ਹੁੰਦਾ ਨਜ਼ਰ, ਨਿਗਾਹ। ਇਹ ਸ਼ਬਦ ਗੁਰਬਾਣੀ 'ਚ ਵੀ ਆਇਆ। ਤੇ ਬੀਨਾ ਮੈਨੇ ਦੇਖਣ ਵਾਲਾ। ਹੁਣ ਜੇ ਬੀਨਾ ਦੇਖਣ ਵਾਲਾ ਹੋਵੇ ਤੇ ਨਾ ਬੀਨਾ ਕੀ ਹੋਏਗਾ? ਨਾ ਬੀਨਾ ਕੀ ਹੋਏਗਾ? ਨਾ ਦੇਖਣ ਵਾਲਾ ਅੰਨਾ। ਫਾਰਸੀ ਦੇ ਵਿੱਚ, ਅਰਬੀ ਦੇ ਵਿੱਚ ਜਿਹੜੇ ਬੰਦੇ ਨੂੰ ਨਜ਼ਰ ਨਹੀਂ ਆਉਂਦਾ, ਦਿਖਦਾ ਨਹੀਂ ਹੈਗਾ, ਜੋ ਅੰਨਾ ਹੈ, ਸੂਰਮਾ ਹੈ, ਉਹਨੂੰ ਕਹਿੰਦੇ ਨਾ ਬੀਨਾ, ਜਿਹਦੇ ਕੋਲ ਨਿਗਾਹ ਨਹੀਂ ਹੈਗੀ। ਸੋ ਬੀਨਾ ਮੈਨੇ ਸਭ ਨੂੰ ਦੇਖਣ ਵਾਲਾ, ਤੇ ਸਭ ਨੂੰ ਦੇਖਣ ਵਾਲਾ ਕੌਣ ਹੈਗਾ? ਅਕਾਲ ਪੁਰਖ ਵਾਹਿਗੁਰੂ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ। ਇੱਥੇ ਦਾਨਾ ਦਾ ਮਤਲਬ ਹੈ ਸਿਆਣਾ। ਹੁਣ ਦਾਨਾ ਦਾ ਮਤਲਬ ਕਿੱਦਾਂ ਪਤਾ ਲੱਗਿਆ ਸਿਆਣਾ? ਸਿਆਣਾ, ਕਿਉਂਕਿ ਨਾਦਾਨ ਕਿਹਨੂੰ ਕਹਿੰਦੇ ਆ? ਨਾਦਾਨ ਮੈਨੇ ਅਣਜਾਣ, ਤੇ ਨੰਨਾ ਹਟਾ ਦਿਓ, ਦਾਨ, ਦਾਨਾ ਜੋ ਜਾਣਦਾ। ਬੀਨਾ, ਤੂੰ ਸਾਨੂੰ ਸਾਰਿਆਂ ਨੂੰ ਜਾਣਨ ਵਾਲਾ ਹੈ, ਸਾਰਿਆਂ ਨੂੰ ਦੇਖਣ ਵਾਲਾ ਹੈ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ, ਮੈਂ ਛੋਟੀ ਜਿਹੀ ਮੱਛੀ ਤੇਰਾ ਅੰਤ ਕਿਵੇਂ ਪਾ ਸਕਦੀ ਹਾਂ? ਸੋ ਹੁਣ ਦੇਖੋ, ਤੁਸੀਂ ਦੇਖੋ, ਗੁਰਬਾਣੀ ਵੀ ਸਮਝ ਆਣੀ ਸ਼ੁਰੂ ਹੋ ਗਈ, ਸੈਂਟੈਂਸ ਵੀ ਸਮਝ ਆਣੇ ਸ਼ੁਰੂ ਹੋ ਗਏ। ਹੁਣ ਇਹ ਤੁਹਾਨੂੰ ਮੈਂ ਟੂਕ ਮਾਤਰ ਥੋੜ੍ਹੀਆਂ ਮਿਸਾਲਾਂ ਦਿੱਤੀਆਂ ਨੇ।